ਇਸ ਸਮੇਂ ਅਸੀਂ ਉਸ ਐਕਸਪ੍ਰੈਸ ਵੇ ਤੇ ਖੜ੍ਹੇ ਹਾਂ ਜਿਹੜਾ ਕਿ ਕੁਰਾਲੀ ਬਾਈਪਾਸ ਤੋਂ ਮੋਹਾਲੀ ਏਅਰਪੋਰਟ ਤੱਕ ਜਾਂਦਾ ਹੈ ਤੇ ਪਿਛਲੇ ਲੰਮੇ ਸਮੇਂ ਤੋਂ ਇਸ ਦੀਆਂ ਤਿਆਰੀਆਂ ਚੱਲ ਰਹੀਆਂ ਨੇ। ਹਾਲਾਂਕਿ ਵਿੱਚ ਕਈ ਵਾਰ ਇੱਕ ਦੋ ਥਾਂ ਤੋਂ ਟੁੱਟਿਆ ਵੀ, ਪਰ ਫਿਰ ਵੀ ਇਹ ਐਕਸਪ੍ਰੈਸ ਵੇ ਦੀ ਲੰਮੇ ਸਮੇਂ ਤੋਂ ਉਡੀਕ ਹੈ ਖੁੱਲ੍ਹਣ ਦੀ। ਤੇ ਦੱਸ ਦਈਏ ਕਿ ਕੱਲ੍ਹ ਨੂੰ ਯਾਨੀ ਕਿ 1 ਦਸੰਬਰ ਨੂੰ ਇਸ ਦੇ ਉਦਘਾਟਨ ਦੀਆਂ ਗੱਲਾਂ ਵੀ ਸਾਹਮਣੇ ਆਈਆਂ ਨੇ, ਪਰ ਉੱਥੇ ਹੀ ਇਸ ਤੋਂ ਪਹਿਲਾਂ ਪਿੰਡ ਵਾਸੀਆਂ ਵੱਲੋਂ, ਪਿੰਡ ਬਜਹੇੜੀ ਵੱਲੋਂ ਤੇ ਇਲਾਕਾ ਨਿਵਾਸੀਆਂ ਵੱਲੋਂ ਇੱਥੇ ਇੱਕ ਧਰਨਾ ਲਗਾ ਦਿੱਤਾ ਗਿਆ। ਧਰਨੇ ਦਾ ਕੀ ਕਾਰਨ ਬਣਿਆ ਕਿ ਰੋਡ ਦੇ ਉਦਘਾਟਨ ਤੋਂ ਪਹਿਲਾਂ ਹੀ ਧਰਨਾ ਲਗਾਉਣਾ ਪੈ ਗਿਆ, ਅਜਿਹਾ ਕੀ ਹੋਇਆ ਇਲਾਕੇ ਦੇ ਨਾਲ, ਇਹ ਜਾਣਨ ਦੇ ਲਈ ਪਹੁੰਚੇ ਹਾਂ। ਸੋ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਗੱਲ ਹੋ ਗਈ ਜੀ, ਕੱਲ੍ਹ ਨੂੰ ਉਦਘਾਟਨ ਹੈ ਤੇ ਇੱਕ ਦਿਨ ਪਹਿਲਾਂ ਹੀ ਧਰਨਾ ਲਾਉਣਾ ਪੈ ਗਿਆ ਜੀ?
ਦੇਖੋ, ਜਿਹੜਾ ਬਜੇੜੀ ਪਿੰਡ ਹੈ, ਇਹਦੀ ਜ਼ਮੀਨ ਸਾਰਿਆਂ ਨਾਲੋਂ ਵੱਧ ਆਈ ਹੈ ਇਹ ਰੋਡ ਵਿੱਚ।
ਅੱਛਾ, ਇਹ ਰੋਡ ਦੇ ਵਿੱਚ ਜੀ।
ਸਹੂਲਤ ਕੋਈ ਨਹੀਂ ਹੈ।
ਅੱਛਾ ਜੀ।
ਜਿਹੜਾ ਨਾ ਇਹਨਾਂ ਨੂੰ ਸਲਿੱਪ ਰੋਡ ਹੈ, ਨਾ ਸਰਵਿਸ ਰੋਡ ਹੈ।
ਅੱਛਾ ਜੀ।
ਦੋਹੇ ਚੀਜ਼ਾਂ ਨਹੀਂ ਹੈ। ਸਹੂਲਤ ਤਾਂ ਚਾਹੀਦੀ ਹੈ, ਜਦ ਆਪਣੇ ਪਿੰਡ ਦੀ ਜ਼ਮੀਨ ਕੋਈ ਵੀ ਲੈਂਦਾ ਹੈ, ਉਹਦੇ ਵਿੱਚ ਸਹੂਲਤ ਤਾਂ ਜ਼ਰੂਰੀ ਹੈ।
ਸਹੀ ਗੱਲ।
ਪਹਿਲਾਂ 4 ਮਹੀਨੇ ਹੋ ਗਏ ਇਹਨਾਂ ਨੇ ਵੱਖ-ਵੱਖ ਇਹਨਾਂ ਨੂੰ MLA ਨੂੰ ਵੀ, ਹੋਰ ਵੀ ਜਿੰਨੇ ਵੀ ਇਹਦੇ NH ਵਾਲੇ ਉਹਨਾਂ ਨੂੰ ਵੀ ਚਿੱਠੀਆਂ ਭੇਜੀਆਂ, ਪਰ ਕਿਸੇ ਨੇ ਸੁਣਵਾਈ ਨਹੀਂ ਕਰੀ। ਆ ਤਾਂ ਹੁਣ ਜਦ ਰੋਡ ਚੱਲਣੇ ਦਾ ਮੌਕਾ ਆਇਆ ਤਾਂ ਕਰਕੇ ਬੰਦ ਕਰਿਆ। ਕੱਲ੍ਹ ਨੂੰ ਪੂਰਨ ਤੌਰ ਪਰ ਬੰਦ ਕਰਨਾ ਰੋਡ, ਜੇ ਨਹੀਂ ਚੱਲਦਾ।
ਆਮ ਤੌਰ ਤੇ ਦੇਖਿਆ ਜਾਂਦਾ ਕਿ ਜੋ ਵੀ ਰੋਡ ਕੱਢੇ ਜਾਂਦੇ ਨੇ ਜਾਂ ਜੋ ਵੀ ਪਬਲਿਕ ਦੇ ਲਈ ਇਹੋ ਜਿਹੇ ਕੰਮ ਕੀਤੇ ਜਾਂਦੇ ਨੇ, ਉਹ ਪਬਲਿਕ ਦੀ ਸਹੂਲਤ ਦੇ ਲਈ ਹੁੰਦੇ ਨੇ, ਪਰ ਇਹ ਤਾਂ ਇੱਕ ਤਰੀਕੇ ਦੇ ਨਾਲ ਤੁਹਾਡਾ ਕੱਟ ਆਊਟ ਹੀ ਕਰਤਾ ਇਹ ਰੋਡ ਨਾਲੋਂ, ਕਿਉਂਕਿ ਵੱਡੇ ਵੱਡੇ ਸਾਈਡਾਂ ਤੇ ਬੈਰੀਕੇਡ ਲੱਗ ਜਾਣੇ ਨੇ, ਹੈ ਨਾ ਜੀ, ਪੱਕੇ ਚੈਨਲ ਲੱਗ ਜਾਣੇ ਨੇ। ਉਹ ਤੋਂ ਬਾਅਦ 'ਚ ਤਾਂ ਮੈਂ ਕਹਿੰਦਾ ਵੀ ਟੱਪ ਕੇ ਜਾਣਾ ਵੀ ਔਖਾ ਹੋ ਜਾਣਾ। ਵੀ ਇਹ ਕੀ ਲੱਗਦਾ ਵੀ ਇਹਦੇ ਪਿੱਛੇ ਮਨਸ਼ਾ ਕੀ ਸੀ, ਕਿ ਉਹਨਾਂ ਨੂੰ ਪਤਾ ਨਹੀਂ ਸੀਗਾ ਵੀ ਇੱਥੇ ਪਿੰਡ ਆ ਜਾਂ ਇਹ ਪਿੰਡ ਦੀ ਜ਼ਮੀਨ ਐਕਵਾਇਰ ਹੋਈ ਹੈ ਇੰਨੀ? ਨਾ ਵੀ ਹੋਈ ਹੁੰਦੀ ਜ਼ਮੀਨ ਤਾਂ ਵੀ ਹੱਕ ਬਣਦਾ ਸੀਗਾ, ਜਿਹੜੇ ਸਟੇਟ ਦੇ ਵਿੱਚੋਂ ਜਾ ਰਹੀ ਆ ਰੋਡ, ਜਿਹੜਾ ਇਲਾਕਾ ਲੱਗਦਾ ਉਹਨੂੰ ਰਸਤਾ ਦੇਣ ਦਾ ਹੱਕ ਬਣਦਾ ਸੀ। ਪਰ ਫਿਰ ਵੀ ਜਿਵੇਂ ਤੁਸੀਂ ਦੱਸਿਆ ਵੀ ਜ਼ਮੀਨ ਵੀ ਸਭ ਤੋਂ ਜ਼ਿਆਦਾ ਤੁਹਾਡੇ ਪਿੰਡ ਦੀ ਐਕਵਾਇਰ ਹੋਈ ਹੈ, ਫਿਰ ਵੀ ਤੁਹਾਨੂੰ ਰਸਤਾ ਨਹੀਂ ਦਿੱਤਾ। ਇਹ ਕੀ ਲੱਗਦਾ ਵੀ ਜਾਣਬੁੱਝ ਕੇ ਕੀਤਾ ਗਿਆ ਜਾਂ ਅਣਗਹਿਲੀ ਹੋਈ ਆ, ਕੀ ਕਾਰਨ?
ਨਹੀਂ, NH ਦੇ ਜਿੰਨੇ ਰੋਡ ਬਣਦੇ ਆ, ਵੈਸੇ ਤਾਂ ਇਹ ਕਰਦੇ ਆ, ਜੇ ਸਾਨੂੰ ਹੇਠਲੇ ਪਾਸੇ ਇਹ ਨਾ ਕਰੇ ਨਾ ਕੰਧਾਂ, ਫਿਰ ਸਾਨੂੰ ਕੋਈ ਫਰਕ ਨਹੀਂ ਪੈਂਦਾ। ਹੁਣ ਆਪਣੀ ਬਾਉਂਡਰੀ ਵੀ ਜਿੱਥੇ ਇਹਨਾਂ ਦੀ ਹੱਦ ਹੈ, ਇਹਨਾਂ ਨੇ ਆਪਣੀ ਬਾਉਂਡਰੀ ਕਰ ਲਈ, ਹਰੇਕ ਜਗ੍ਹਾ ਹੀ ਕਰ ਲਈ।
ਹਾਂਜੀ।
ਉਹਦੇ ਕਰਕੇ ਜਿਹੜੇ ਸਾਡੇ ਪਿੰਡਾਂ ਦੇ ਬਾਕੀ ਜ਼ਮੀਨਾਂ ਰਹਿ ਗਈਆਂ, ਉਹਨਾਂ ਨੂੰ ਰਸਤੇ ਨਹੀਂ ਹੈ ਬਿਲਕੁਲ, ਰਸਤਿਆਂ ਦਾ ਵੀ ਗਾਹ ਪੈਣਾ। ਹਲੇ ਤਾਂ ਚੱਲ ਰਿਹਾ, ਕੋਈ ਉਰੇ ਨੂੰ ਵੜ ਜਾਂਦਾ, ਕੋਈ ਉੱਥੇ ਨੂੰ ਵੜ ਜਾਂਦਾ, ਨੇੜੇ ਨੇੜੇ ਵੜ ਜਾਂਦੇ, ਪਰ ਜਿੱਦਣ ਚੱਲ ਪਿਆ ਰੋਡ, ਉੱਦਣ ਰਸਤਿਆਂ ਵਾਲਿਆਂ ਦਾ ਵੀ, ਖੇਤਾਂ ਵਾਲਿਆਂ ਦਾ ਵੀ ਗਾਹ ਪੈਣਾ ਵੀ ਮੈਂ ਕਿੱਥੇ ਨੂੰ ਵੜਾਂ, ਦੂਏ ਨੇ ਦੂਏ ਨੂੰ ਵੜਨ ਨਹੀਂ ਦੇਣਾ।
ਇਹ ਤਾਂ ਇਹਨਾਂ ਨੇ ਜਾਣ ਬੁੱਝ ਕੇ ਇਹਨਾਂ ਨੂੰ ਅਸੀਂ ਪਹਿਲਾਂ ਵੀ ਮੰਗ ਕਰੀ ਤੀ ਵੀ ਸਲਿੱਪ ਰੋਡ ਸਿਰੇ ਸਿਰੇ ਦਿਓ, 35 ਕਿਲੋਮੀਟਰ ਦਾ ਰੋਡ ਹੈ ਵੀ 35 ਕਿਲੋਮੀਟਰ ਨੂੰ ਸਲਿੱਪ ਰੋਡ ਦਿਓ, ਇਹਨਾਂ ਨੇ ਦਿੱਤੀ ਨਹੀਂ।
ਮੈਂ ਉਹੀ ਕਹਿਣ ਲੱਗਿਆ ਸੀਗਾ ਵੀ ਹੁਣ ਉਦਘਾਟਨ ਤੋਂ ਪਹਿਲਾਂ ਧਰਨਾ ਲਾਇਆ, ਕਿ ਜਦੋਂ ਸ਼ੁਰੂਆਤ ਹੋਈ ਸੀ ਉਦੋਂ ਆਪਾਂ ਗੱਲਬਾਤ ਨਹੀਂ ਕੀਤੀ, ਉਦੋਂ ਮੰਗ ਨਹੀਂ ਰੱਖੀ?
ਨਹੀਂ, ਪਹਿਲਾਂ ਅਸੀਂ ਮੰਗ ਕੇ ਹੀ ਆਹ ਲਵਾਇਆ। ਪਹਿਲਾਂ ਰੰਧਾਵਾ ਰੋਡ ਖਤਮ ਕਰਤਾ ਤਾਂ ਬਿਲਕੁਲ।
ਅੱਛਾ ਜੀ।
ਇੱਥੇ ਨੇੜੇ ਹੈ, ਇੱਥੇ ਧਰਨਾ ਲਾ ਕੇ ਉਹ ਵੀ ਬੰਦ ਕਰਤਾ ਤਾ, ਪੁਲ ਬੰਦ ਕਰਤਾ ਤਾ, ਕਿਲੋਮੀਟਰ ਪਰਲੇ ਪਾਸੇ ਨੂੰ ਜਾ ਕੇ ਰਸਤਾ ਦਿੱਤਾ ਤਾ ਬਜੇੜੀ ਪਿੰਡ ਨੂੰ।
ਅੱਛਾ, ਜਿਹੜਾ ਥੱਲੇ ਰਸਤਾ ਉਹ ਵੀ ਬੰਦ ਕਰਤਾ ਸੀ।
ਰੰਧਾਵਾ ਰੋਡ ਵੀ ਉਹ ਵੀ ਸੰਘਰਸ਼ ਗੈਲੇ ਲੱਤਾ। ਹੁਣ ਆ ਵੀ ਜੇ ਸਲਿੱਪ ਰੋਡ ਵੀ ਲਉਂਗੇ ਜਾਂ ਐਂਟਰੀ ਲਉਂਗੇ, ਉਹ ਸੰਘਰਸ਼ ਗੈਲੇ ਮਿਲਣੀ ਹੈ। ਤੁਹਾਨੂੰ ਪਤਾ ਹੀ ਹੈ ਵੀ ਛਿੱਤਰ ਖਾ ਕੇ ਦੇਣੀ ਹੈ ਇਹਨਾਂ ਨੇ, ਹੌਲੀ ਹੌਲੀ ਮਾਰ ਦੇਣੇ। ਅਸੀਂ ਕੱਲ੍ਹ ਕੋਲ ਨੂੰ ਹੁਣ ਇਕੱਠੇ ਹੋ ਕੇ ਮਾਰ ਦੇਣੇ।
ਤੁਸੀਂ ਕਿਸਾਨ ਜਥੇਬੰਦੀ ਨਾਲ ਜੁੜੇ ਹੋਏ ਹੋ, ਠੀਕ ਹੈ ਜੀ, ਤੇ ਹਮੇਸ਼ਾ ਕਿਤੇ ਵੀ ਧੱਕਾ ਹੁੰਦਾ, ਚਾਹੇ ਯੂਨੀਵਰਸਿਟੀ ਨਾਲ ਹੋਵੇ, ਜਿੱਥੇ ਕਿਸਾਨਾਂ ਦਾ ਕਈ ਵਾਰ ਨਹੀਂ ਵੀ ਕੋਈ ਲਾਗਾ ਹੁੰਦਾ, ਕੋਈ ਫਾਇਦਾ ਹੁੰਦਾ, ਉੱਥੇ ਵੀ ਜਾ ਕੇ ਤੁਸੀਂ ਸੰਘਰਸ਼ ਕਰਦੇ ਹੋ। ਇਹ ਕੀ ਲੱਗਦਾ ਕੀ ਹੈ ਵੀ ਪੰਜਾਬ ਨੂੰ ਕਿਉਂ ਹਰ ਵਾਰ ਕਰਨਾ ਪੈਂਦਾ, ਚਾਹੇ ਪਾਣੀਆਂ ਦੀ ਗੱਲ ਹੋਵੇ, ਕਿਸਾਨੀ ਧਰਨਿਆਂ ਦੀ ਗੱਲ ਹੋਵੇ, ਹੁਣ ਰੋਡ ਲਈ ਵੀ ਧਰਨੇ ਲਾਉਣੇ ਪੈਂਦੇ ਨੇ। ਇਹ ਇਸੇ ਹੋਰ ਸਟੇਟ ਦਾ ਧਰਨਾ ਲੱਗਦਾ ਕਦੇ ਇੰਨਾ ਖਬਰਾਂ 'ਚ ਦੇਖਿਆ ਨਹੀਂ ਵੀ ਇਹ ਪੰਜਾਬ ਨਾਲ ਹੀ ਕਿਉਂ ਮਤਲਬ ਵਾਰ-ਵਾਰ ਟੋਹ ਕੇ ਦੇਖਿਆ ਜਾਂਦਾ ਜੀ?
ਇਹ ਸਰਕਾਰ ਕਿਸਾਨਾਂ ਨੂੰ ਤੰਗ ਕਰਦੀ ਹੈ, ਜਿਹੜਾ ਸਰਕਾਰ ਦੇ ਵੱਸ ਨਹੀਂ, ਸਰਕਾਰ ਹੱਥ ਖੜ੍ਹੇ ਕਰਾਉਂਦੀ ਹੈ ਵੀ ਇਹ ਹੱਥ ਖੜ੍ਹੇ ਕਰਕੇ ਸਾਨੂੰ ਕਹੇ ਵੀ ਅਸੀਂ ਜ਼ਮੀਨ ਲੈ ਲਓ, ਸਾਨੂੰ ਛੱਡ ਦਿਓ ਖਹਿੜਾ। ਹੱਥ ਖੜ੍ਹੇ ਕਰਾ ਰਹੀ ਹੈ ਜਿਹੜੀ BJP ਸਰਕਾਰ ਹੈ ਨਾ। ਹੁਣ ਇਹਨਾਂ ਨੂੰ ਐਂ ਵੀ ਕਿਸਾਨ ਦੁਖੀ ਕਰ ਲਓ ਇਹਨਾਂ ਨੂੰ, ਰੋਡ ਕੱਟਤੇ, ਹੋਰ ਕਰਤਾ, ਹਰੇਕ ਕੰਮ, ਕੋਈ ਵੀ ਚੀਜ਼ ਲੈਣੀ ਹੈ, ਰੇਹ ਤੱਕਰ ਸਾਨੂੰ ਸੰਘਰਸ਼ ਲੈ ਕੇ ਕਰਨਾ ਪੈਂਦਾ, ਰੇਹ ਦਾ ਵੀ ਸੰਘਰਸ਼ ਕਰਨਾ ਪੈਂਦਾ। ਨਹੀਂ ਲੋਕ ਸਾਨੂੰ ਮਾਲ ਲਾਉਂਦੇ, ਯੂਰੀਏ ਦੇ ਥੈਲੇ ਗੈਲ ਵੀ 270 ਰੁਪਈਏ ਦਾ ਥੈਲਾ, 500 ਰੁਪਈਏ ਦਾ ਸਮਾਨ ਲਾ ਕੇ ਫੇਰ ਇੱਕ ਥੈਲਾ ਮਿਲਦਾ। ਸਾਨੂੰ ਮਜਬੂਰ ਕਰ ਰਹੀ ਹੈ ਧਰਨੇ ਲਾਉਣੇ ਨੂੰ ਵੀ ਇਹ ਮਜਬੂਰ ਹੋ ਕੇ ਸਾਨੂੰ ਜ਼ਮੀਨਾਂ ਵੇਚ ਦੇਵੇਂ, ਛੱਡ ਕੇ ਪੰਜਾਬ ਨੂੰ ਜਾਵਾਂ।
ਜਿਵੇਂ ਤੁਸੀਂ ਦੱਸਿਆ ਕਿ MLA ਸਾਹਿਬ ਵੀ ਆਏ ਨੇ ਹਨਾ, ਇਲਾਕੇ ਦੇ ਹੋਰ ਵੀ ਜੋ ਮੋਹਤਬਰ ਸੱਜਣ ਨੇ ਉਹ ਵੀ ਆਏ ਨੇ, ਲੀਡਰ ਵੀ ਆਏ ਨੇ, ਸਾਬਕਾ ਮੁੱਖ ਮੰਤਰੀ ਸਾਹਿਬ ਵੀ ਆ ਕੇ ਗਏ ਨੇ, ਤੇ ਉਹਨਾਂ ਦੇ ਇੰਟਰਫੇਅਰ ਤੋਂ ਬਾਅਦ ਕੋਈ ਗੱਲ ਲੱਗੀ ਕਹਾਣੀ ਸਿਰੇ ਜਾਂ ਕੀ ਹੁਣ ਹੋਇਆ?
ਦੇਖੋ, ਮੀਟਿੰਗ ਤਾਂ ਅਸੀਂ ਰਾਤ ਵੀ NH ਵਾਲੇ ਗੱਲ ਕਰੀ ਹੈ, SDM ਸਾਹਿਬ ਨੇ ਕਰਾਈ ਹੈ। ਕੱਲ੍ਹ ਨੂੰ ਇਹਨਾਂ ਗੱਲ ਕਰਨੀ ਹੈ ਨੈਸ਼ਨਲ ਹਾਈਵੇ ਗੱਲ, ਉਹਨਾਂ ਗੱਲ ਵੀ ਮੀਟਿੰਗ ਰੱਖੀ ਵੀ ਹੈ, ਪਰ ਕੋਈ ਹਲੇ ਕੁਛ ਨਹੀਂ ਜੀ।
ਕਹਿ ਕੀ ਰਹੇ ਨੇ ਮਤਲਬ ਹੁਣ?
ਭਰਮਾ ਜਿਹਾ ਹੁੰਗਾਰਾ ਦਿੰਦੇ ਹਾਂ, ਜਿਸ ਤਰ੍ਹਾਂ ਮਲਮੀ ਜੀ ਜੀਭ ਗੱਲ ਕਹੇ ਕਰਦੇ ਵੀ ਕਰ ਦੂੰਗੇ।
ਵੀ ਵਰਬਲੀ ਕਹਿ ਦਿੰਦੇ ਨੇ ਵੀ।
ਹਾਂ, ਹਲੇ ਕੋਈ ਸਾਨੂੰ ਠੋਸ ਜਵਾਬ ਨਹੀਂ ਮਿਲਿਆ, ਨਾ ਕੋਈ ਤੇ ਲਿਖਤੀ ਮਿਲਿਆ। ਉਹਦੇ ਕਰਕੇ ਅਸੀਂ ਕੱਲ੍ਹ ਦਾ ਧਰਨਾ ਰੱਖਿਆ ਵਾ ਵੀ ਰੋਡ ਜਾਮ ਰੱਖੂਗੇ।
ਕੀ ਅਗਲਾ ਹੁਣ ਸੰਘਰਸ਼ ਕੀ ਹੋਊਗਾ? ਕਿਉਂਕਿ ਕੱਲ੍ਹ ਨੂੰ ਤਾਂ ਉਦਘਾਟਨ ਦੀ ਵੀ ਡੇਟ ਰੱਖੀ ਆ, ਜੇ ਨਹੀਂ ਕੱਲ੍ਹ ਤੱਕ ਕੋਈ ਹੱਲ ਹੁੰਦਾ ਤਾਂ ਅਗਲੀ ਰੂਪਰੇਖਾ ਕੀ ਹੋਊਗੀ ਸੰਘਰਸ਼ ਦੀ?
ਅਸੀਂ ਦਿਨ ਰਾਤ ਦਾ ਧਰਨਾ ਕਰ ਦੇਣਾ ਚਾਲੂ ਕੱਲ੍ਹ ਤੇ, ਪੂਰਾ ਰੋਡ ਬੰਦ ਕਰਕੇ ਟਰੈਕਟਰ ਟਰੈਲੀਆਂ ਗੱਲ ਦਿਨ ਰਾਤ ਦਾ ਧਰਨਾ ਚਾਲੂ ਕਰ ਦੂੰਗੇ। ਫਿਰ ਤਾਂ ਹੌਲੀ ਹੌਲੀ ਸੁਣੂਗੇ। ਇਹਨਾਂ ਨੇ ਰੋਡ ਖੋਲ੍ਹਣਾ, ਅਸੀਂ ਖੋਲ੍ਹਣ ਨਹੀਂ ਦੇਣਾ। ਪੰਜਾਬ ਸਰਕਾਰ ਸਾਡੀ ਗੱਲ ਹੈ।
ਇਸ ਟਾਈਮ।
ਠੀਕ ਹੈ, ਨਾਲ ਹੈ ਤੁਹਾਡੇ?
ਹਾਂ, ਪੰਜਾਬ ਸਰਕਾਰ ਗੱਲ ਹੈ।
ਧੰਨਵਾਦ ਜੀ। ਸੋ ਇਹ ਸਨ ਪਿੰਡ ਬਜਹੇੜੀ, ਜਿੱਥੇ ਕਿ ਇਲਾਕਾ ਨਿਵਾਸੀਆਂ ਵੱਲੋਂ ਧਰਨਾ ਲਗਾਇਆ ਗਿਆ ਹੈਗਾ। ਜਿਵੇਂ ਕਿ ਤੁਹਾਨੂੰ ਦੱਸਿਆ ਹੈ ਕਿ ਪਿੰਡ ਨੂੰ ਕੱਟ ਆਊਟ ਕਰ ਦਿੱਤਾ ਗਿਆ। ਜਿਵੇਂ ਕਿ ਪ੍ਰਧਾਨ ਸਾਹਿਬ ਨੇ ਵੀ ਦੱਸਿਆ ਕਿ ਪਹਿਲਾਂ ਤਾਂ ਰਸਤਾ ਬਿਲਕੁਲ ਇਹ ਇਲਾਕੇ ਨਾਲੋਂ ਹੀ ਜੁਦਾ ਹੀ ਕਰਤਾ ਸੀ ਇਹਨਾਂ ਨੂੰ, ਸੰਘਰਸ਼ ਲਾ ਕੇ ਫਿਰ ਥੱਲੇ ਦੀ ਰਸਤਾ ਲਿਆ, ਪਰ ਹੁਣ ਫਿਰ ਇੱਕ ਵਾਰ ਤੋਂ ਜੋ ਇਸ ਰੋਡ ਤੇ ਚੜ੍ਹਨ ਦੇ ਲਈ ਰਸਤਾ ਬੰਦ ਕਰ ਦਿੱਤਾ ਗਿਆ। ਸੋ ਉਮੀਦ ਕਰਦੇ ਹਾਂ ਕਿ ਜਲਦ ਇਹ ਮਸਲੇ ਨੂੰ ਹੱਲ ਕੀਤਾ ਜਾਵੇ, ਕਿਉਂਕਿ ਕਿਸਾਨਾਂ ਦਾ ਵੀ ਸਮਾਂ ਕੀਮਤੀ ਹੈ, ਹੋਰ ਵੀ ਕੰਮ ਕਾਰ ਇਹਨਾਂ ਦੇਖਣੇ ਨੇ। ਇਸ ਸੰਘਰਸ਼ ਦੇ ਰਾਹ ਤੇ ਨਾ ਤੋਰਿਆ ਜਾਵੇ, ਜਲਦ ਤੋਂ ਜਲਦ ਜੋ ਵੀ ਇਹਨਾਂ ਦਾ ਮਸਲਾ ਇਹਨਾਂ ਦੇ ਨਾਲ ਗੱਲਬਾਤ ਕਰਕੇ ਹੱਲ ਕੀਤਾ ਜਾਵੇ। ਧੰਨਵਾਦ ਜੀ। ਖਾਲਸਾ ਵਾਹਿਗੁਰੂ ਫਤਿਹ।